ਲਓ ਜੀ, ਜਿਸ ਦਿਨ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਗ੍ਰਿਫਤਾਰੀ ਹੋਈ ਆਮਦਨ ਤੋਂ ਵੱਧ ਜਾਇਦਾਦ ਨੂੰ ਲੈ ਕੇ, ਉਸ ਦਿਨ ਬਿਕਰਮ ਸਿੰਘ ਮਜੀਠੀਆ ਹਮੇਸ਼ਾ ਦੀ ਤਰ੍ਹਾਂ ਮੁੱਛਾਂ ਨੂੰ ਤਾ ਦਿੰਦੇ ਨਜ਼ਰ ਆਏ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਹਨਾਂ ਦੇ ਵੱਲੋਂ ਚੀਕਾਂ ਕਢਵਾਉਣ ਦੀ ਗੱਲ ਕਹੀ ਗਈ ਸੀ। ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਉਹਨਾਂ ਦੀ ਉਸ ਵਕਤ ਮਰੋੜੀ ਗਈ ਮੁੱਛ ਤੇ ਉਸ ਵਕਤ ਚੀਕਾਂ ਕਢਵਾਉਣ ਵਾਲੀ ਕਹੀ ਗਈ ਗੱਲ ਦਾ ਜਵਾਬ ਦਿੱਤਾ ਗਿਆ ਹੈ। ਜਵਾਬ ਜਿਹੜਾ ਦਿੱਤਾ ਗਿਆ ਉਹ ਵੀ ਤੁਹਾਡੇ ਨਾਲ ਸਾਂਝਾ ਕਰਨਾ ਹੈ, ਪਰ ਇਸ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਆਪਣੇ ਬਹੁਤ ਸਾਰੇ ਸੰਬੋਧਨਾਂ ਦੇ ਵਿੱਚ ਇਸ ਗੱਲ ਨੂੰ ਦੁਹਰਾ ਚੁੱਕੇ ਨੇ। ਉਹਨਾਂ ਦੇ ਵੱਲੋਂ ਅਕਸਰ ਹੀ ਕਿਹਾ ਜਾਂਦਾ ਹੈ ਕਿ ਭਾਈ ਜੇਕਰ ਮੇਰੇ ਖਿਲਾਫ ਤੁਹਾਡੇ ਕੋਲੇ ਸਬੂਤ ਹੈ, ਜੇਕਰ ਮੇਰੇ ਖਿਲਾਫ ਤੁਹਾਡੇ ਕੋਲੇ ਕਾਰਵਾਈਆਂ ਕਰਨ ਦੇ ਲਈ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ ਨੇ, ਤਾਂ ਫਿਰ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਵੇ, ਇਦਾਂ ਗੱਲਾਂ ਦਾ ਕੜਾਹ ਬਿਲਕੁਲ ਨਾ ਕੀਤਾ ਜਾਵੇ। ਹਾਲਾਂਕਿ ਐਸਆਈਟੀਆਂ ਜਿਹੜੀਆਂ ਪੁਰਾਣੇ ਸਮੇਂ ਦੇ ਵਿੱਚ ਬਣੀਆਂ ਜਾਂ ਫਿਰ ਜਿਹੜੇ ਪਿਛਲੇ ਸਮੇਂ ਦੇ ਵਿੱਚ ਐਸਆਈਟੀਆਂ ਦੇ ਮੁਖੀ ਬਦਲੇ ਗਏ, ਉਹਨਾਂ ਨੂੰ ਲੈ ਕੇ ਵੀ ਲਗਾਤਾਰ ਸਰਕਾਰ ਦੇ ਖਿਲਾਫ ਵੱਡਾ ਸ਼ਬਦੀ ਹਮਲਾ ਬਿਕਰਮ ਸਿੰਘ ਮਜੀਠੀਆ ਸਮੇਂ-ਸਮੇਂ ਸਿਰ ਕਰਦੇ ਨਜ਼ਰ ਆਉਂਦੇ ਨੇ। ਪਰ ਹੁਣ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਮੁੱਛਾਂ ਨੂੰ ਤਾ ਦੇਣ ਵਾਲੀ ਗੱਲ ਤੇ ਉਹਨਾਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀਆਂ ਚੀਕਾਂ ਕਢਵਾਉਣ ਦੀ ਗੱਲ ਦਾ ਜਵਾਬ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਦਿੱਤਾ ਗਿਆ ਹੈ, ਉਹ ਵੀ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਹੈ। ਹਾਲਾਂਕਿ ਇਸ ਤਰੀਕੇ ਦੇ ਨਾਲ ਨਿੱਜੀ ਇੱਕ ਦੂਸਰੇ ਦੇ ਉੱਪਰ ਹਮਲੇ ਕਰਨਾ, ਇਸ ਤਰੀਕੇ ਨਿੱਜੀ ਕਿੜਾਂ ਕੱਢਣੀਆਂ ਕਿਤੇ ਵੀ ਸਿਆਸਤ ਦੇ ਵਿੱਚ ਬਾਹਲਾ ਵੱਡਾ ਮਿਆਰੀ ਰੂਪ ਇਸ ਨੂੰ ਨਹੀਂ ਦਿੱਤਾ ਜਾ ਸਕਦਾ, ਨਹੀਂ ਕਿਹਾ ਜਾ ਸਕਦਾ। ਪਰ ਇਸ ਵਕਤ ਸਿਆਸੀ ਗਲਿਆਰਿਆਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਦਿੱਤੇ ਗਏ ਇਸ ਜਵਾਬ ਨੂੰ ਲੈ ਕੇ ਗੱਲਾਂ ਬਾਤਾਂ ਸ਼ੁਰੂ ਜ਼ਰੂਰ ਹੋ ਚੁੱਕੀਆਂ ਨੇ। ਸੋ ਤੁਹਾਨੂੰ ਵੀ ਸੁਣਾ ਦਿੰਦੇ ਹਾਂ ਕਿ ਇਸ ਤਰੀਕੇ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਉਸ ਗੱਲ ਦਾ ਜਵਾਬ ਦਿੱਤਾ ਗਿਆ ਸੀ, ਜਿਸ ਗੱਲ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਵੱਡਾ ਇੱਕ ਸਵਾਲ ਖੜ੍ਹਾ ਕੀਤਾ ਗਿਆ, ਵੱਡਾ ਇੱਕ ਤਰੀਕੇ ਦੇ ਨਾਲ ਚੈਲੰਜ ਦਿੱਤਾ ਗਿਆ ਕਿ ਮੇਰੇ ਉੱਪਰ ਕਾਰਵਾਈਆਂ ਹੋ ਰਹੀਆਂ ਨੇ, ਜਿੱਦਣ ਮੇਰਾ ਹੱਥ ਪਿਆ ਉਸ ਦਿਨ ਤੁਹਾਡੀਆਂ ਚੀਕਾਂ ਕਢਵਾਈਆਂ ਜਾਣਗੀਆਂ। ਪਰ ਇਸ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਬਿਆਨ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਹੋਰਾਂ ਦਾ ਉਹ ਬਿਆਨ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦਾ ਅੱਜ ਦਿੱਤਾ ਗਿਆ ਬਿਆਨ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਕੀ ਇਸ ਖਬਰ ਦੇ ਬਾਰੇ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਨਾਲ ਦੀ ਨਾਲ ਇਸ ਤਰੀਕੇ ਦੇ ਨਾਲ ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ ਮੁੱਛਾਂ ਨੂੰ ਤਾ ਦੇ ਕੇ ਕਹੀ ਜਾਣ ਵਾਲੀ ਗੱਲ ਦੇ ਜਵਾਬ ਦੇ ਬਾਰੇ ਤੁਹਾਡੇ ਮਨ ਦੇ ਵਿੱਚ ਕੀ ਕੁਝ ਵਲਵਲੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਇਹਦੇ ਬਾਰੇ ਵੀ ਲਿਖਣਾ ਬਿਲਕੁਲ ਨਾ ਭੁੱਲਣਾ।
ਔਰ ਮੈਂ ਚੱਲਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਭਗਵੰਤ ਮਾਨ ਸਿਆਂ ਆ ਖਲੋਤਾ ਹੀ ਤੇ ਚੀਕਾਂ ਤੇਰੀਆਂ ਵੀ ਕਢਾਊਂ।
ਅੱਛਾ, ਪੱਤਰਕਾਰਾਂ ਨੇ ਕੈਮਰੇ ਚੱਕ ਲਏ, ਮਤਲਬ ਮੈਂ ਖਤਮ ਕਰਤਾ ਤਾਂ ਮਤਲਬ ਇਹਨਾਂ ਨੂੰ ਸਰ ਚਾਹੀਦੀ ਹੈ ਦੂਜੀ ਬਾਈਟ ਹੈ। ਇਹਨਾਂ ਨੂੰ ਚਾਹੀਦਾ ਸਰ ਦੂਜਾ ਕੰਮ ਵੀ ਭਗਵੰਤ ਮਾਨ ਬੋਲੂ ਮਜੀਠੀਏ ਬਾਰੇ ਕੁਝ।
ਉਹ ਮੈਂ ਬੋਲਦਾ ਨਹੀਂ ਸਰ। ਉਹ ਤਾਂ ਸਰ ਕਾਨੂੰਨ ਦਾ ਕੰਮ ਹੈ, ਮੇਰਾ ਕੀ ਕੰਮ ਹੈ? ਮੇਰਾ ਕੰਮ ਥੋੜੀ ਹੈ, ਉਹ ਤਾਂ ਨਾਭੇ ਹੈ, ਨਾਭੇ ਜਾ ਕੇ ਕਰਿਆ ਉਹ। ਉਹ ਤਾਂ ਕਾਨੂੰਨ ਕਰੂ, ਮੈਂ ਤਾਂ ਕੁਝ ਕਰਦਾ ਨਹੀਂ। ਪਰ ਮੈਂ ਇੰਨਾ ਕਹਿਣਾ, ਜਿਨ੍ਹਾਂ ਨੇ ਲੱਖਾਂ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਤੇ, ਜਿਨ੍ਹਾਂ ਨੇ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਉਹ ਆਪ ਰੰਗੀਲੀਆਂ ਜ਼ਿੰਦਗੀਆਂ ਨਹੀਂ ਜਿਉ ਸਕਦੇ। ਸਜ਼ਾ ਮਿਲੂ, ਇੱਥੇ ਹੀ ਮਿਲੂ, ਇੱਥੇ ਹੀ ਮਿਲੂ। ਨਰਕ ਸੁਰਗ ਇੱਥੇ ਹੀ ਹੈ, ਇੱਥੇ ਹੀ ਸਜ਼ਾ ਮਿਲੂ, ਭੁਗਤੀ ਜਾਓ। ਮੈਂ ਤਾਂ ਕੁਝ ਨਹੀਂ ਕਰ ਸਕਦਾ, ਮੈਂ ਤਾਂ ਇੱਕ ਜ਼ਰੀਆ, ਮੈਂ ਕੁਝ ਨਹੀਂ ਕਰ ਸਕਦਾ। ਮੈਂ ਬਾਕੀ ਕੰਮ ਅਦਾਲਤਾਂ ਦਾ, ਬਾਕੀ ਕੰਮ ਕੋਰਟਾਂ ਦਾ, ਭੁਗਤੀ ਜਾਓ। ਕਬੀਰਾ ਤੇਰੀ ਝੋਪੜੀ ਗਲ ਕਟਿਆਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭੈ ਦੱਸ। ਜਿੱਦੇ ਮੈਂ ਗਲਤੀ ਕੀਤੀ, ਮੈਨੂੰ ਕਰ ਲਿਓ ਅੰਦਰ। ਜਿੱਦੇ ਮੈਂ ਕੋਈ ਗਲਤ ਕੰਮ ਕੀਤਾ, ਸਾਨੂੰ ਦੇ ਦਿਓ ਅੰਦਰ ਭਾਈ। ਪਰ ਐ ਮੁੱਛਾਂ ਨਹੀਂ ਚੱਲਦੀਆਂ ਵੀ ਤੇਰੀਆਂ ਚੀਕਾਂ ਕਢਾ ਦਾਂਗੇ, ਫਲਾਨਾ ਕਰ ਦਾਂ। ਵਾਹਿਗੁਰੂ ਪ੍ਰਮਾਤਮਾ, ਬੜੇ ਬੜੇ ਆਏ ਚੀਕਾਂ ਵਾਲੇ ਇੱਥੇ, ਆਪਦੀਆਂ ਚੀਕਾਂ ਗਿਣੀਆਂ ਨਹੀਂ ਜਾਂਦੀਆਂ ਉਹਨਾਂ ਤੋਂ। ਮਿਲ ਗਿਆ ਠੀਕ ਸਮਾਨ? ਹਾਂ, ਬਹੁਤ ਬਹੁਤ ਧੰਨਵਾਦ ਜੀ।